ਲਓ ਜੀ, ਪੰਜਾਬ 'ਚ ਝੋਨਾ ਹੁਣ ਗਿਆ ਲੱਗ ਤਕਰੀਬਨ ਸਾਰਾ, ਤੇ ਜਿਹੜੇ ਮੇਰੇ ਵੀਰਾਂ ਨੇ 70, 75, 80 80 ਹਜ਼ਾਰ ਰੁਪਏ ਠੇਕੇ ਤੇ ਜ਼ਮੀਨਾਂ ਲਈਆਂ ਨੇ, ਇਸ ਵੀਡੀਓ 'ਚ ਉਹ ਵੇਖ ਲੈਣ ਕਿ ਕਣਕ ਝੋਨਾ ਬੀਜ ਕੇ ਕੱਲੇ ਕੱਲੇ ਚੀਜ਼ ਦਾ ਹਿਸਾਬ ਆਪਾਂ ਲਾਵਾਂਗੇ ਕਿ ਸਾਨੂੰ ਕੀ ਬਚਤ ਹੁੰਦੀ ਹੈ, ਤਾਂ ਕਿ ਅਗਲੇ ਸਾਲ ਉਹਨਾਂ ਨੂੰ ਪਤਾ ਲੱਗ ਜਾਏ ਵੀ ਕਿੰਨਾ ਕੁ ਠੇਕਾ ਆਪਾਂ ਦੇਣਾ ਹੈ ਜਾਂ ਫਿਰ ਹੋਰ ਫਸਲ ਕਿਹੜੀ ਬੀਜ ਕੇ ਆਪਾਂ ਪੈਸੇ ਕੋਈ ਕਮਾ ਸਕਦੇ ਹਾਂ। ਆਪਾਂ ਕੱਲੀਆਂ ਕੱਲੀਆਂ ਚੀਜ਼ਾਂ ਇੱਥੇ ਲਿਖੀਆਂ ਨੇ, ਇਹਦਾ ਆਪਾਂ ਹਿਸਾਬ ਕਿਤਾਬ ਲਾਉਂਦੇ ਜਾਵਾਂਗੇ। ਜਿਹੜੀ ਆਪਣੀ ਬਿਜਾਈ ਵਗੈਰਾ ਹੋਏਗੀ, ਟਰੈਕਟਰ ਟਰਾਲੀ ਦਾ ਜਿਹੜਾ ਖਰਚਾ ਮੇਨ, ਉਹ ਆਪਾਂ ਦੋ ਤਰੀਕਿਆਂ 'ਚ ਲਿਖਾਂਗੇ। ਇੱਕ ਤੇ ਜਿਹੜਾ ਕਿਰਾਏ ਤੇ ਵਾਹੁੰਦੇ ਨੇ ਤੇ ਦੂਜਾ ਜਿਨ੍ਹਾਂ ਦੇ ਆਪਣੇ ਯਾਨੀ ਕਿ ਟਰੈਕਟਰ ਟਰਾਲੀਆਂ ਨੇ, ਉਹ ਵੀ ਵੇਖ ਲੈਣ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਝੋਨੇ ਦਾ ਖਰਚਾ। ਖਰਚਾ ਮੈਂ ਇੱਥੇ ਨਾਲ ਨਾਲ ਲਿਖੀ ਜਾਣਾ। ਜੇ ਤੁਸੀਂ ਵੀਡੀਓ ਵੇਖਣੀ ਨਾਲ ਇਹ ਵੀ ਦੇਖ ਲਿਓ, ਜੇ ਨਾਲ ਕਾਪੀ ਪੈਨ ਲੈ ਕੇ ਬਹਿਣਾ ਤਾਂ ਵੀ ਲੈ ਲਿਓ, ਕਿਉਂਕਿ ਕੋਈ ਮੈਂ ਖਰਚਾ ਅਗਰ ਲਿਖ ਦਾਂਗਾ 500 ਰੁਪਏ, ਅਗਰ ਤੁਹਾਡਾ ਉਹ 600 ਆਇਆ ਤਾਂ ਤੁਸੀਂ ਉਹ 600 ਲਾ ਲੈਣਾ ਭਾਈ। ਜਿਵੇਂ ਕਿ ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰੀਏ ਕਿ 4-5 ਕਿਲੋ ਬੀਜ ਚਾਹੀਦਾ ਆਪਾਂ ਨੂੰ ਪਨੀਰੀ ਬੀਜਣ ਵਾਸਤੇ ਕਿਸੇ ਵੀ PR ਜੀਰੀ ਦਾ। ਉਹ ਪਨੀਰੀ ਬੀਜਣੀ ਹੈ, ਉਹਦੇ ਥੱਲੇ ਚਾਹੇ 2 ਕਿਲੋ DAP ਪੈਣਾ ਜਾਂ ਉਹਦੇ ਨੀਚੇ ਤੁਸੀਂ ਪੋਟਾਸ਼ ਪਾਉਂਦੇ ਹੋ, ਜਿੰਕ ਪਾਉਂਦੇ ਹੋ, ਕੁਝ ਵੀ ਇਦਾਂ ਦਾ ਜਿਹੜੇ ਯਾਨੀ ਕਿ ਮੈਨਿਓਰ ਪਾ ਕੇ ਤਿਆਰ ਕਰਦੇ ਹੋ, ਚਾਹੇ ਆਪਣੇ ਰੂਟਾਵੇਟਰ ਨਾਲ ਵਾਹੁੰਦੇ ਹੋ, ਕੋਈ ਲੀਟਰ ਅੱਧਾ ਲੀਟਰ ਕੁਝ ਤੇਲ ਲੱਗਦਾ ਹੀ ਹੋਣਾ, ਉਹ ਸਾਰਾ ਕੁਝ ਲਾ ਕੇ ਆਪਾਂ ਪਨੀਰੀ ਬੀਜਣ ਦਾ ਜਿਹੜਾ ਖਰਚਾ ਹੈ ਨਾ, ਜਾਂ ਪਨੀਰੀ ਜਿਹੜੀ ਆਪਾਂ ਮੁੱਲ ਵੀ ਲਿਆਉਂਦੇ ਆ ਬੀਜ 5 ਕਿਲੋ ਦੀ ਥੈਲੀ ਜਾਂ 10 ਕਿਲੋ ਦੀ, 4 ਤੋਂ 5 ਕਿਲੋ ਇੱਕ ਕਿੱਲੇ ਦਾ ਮੰਨ ਕੇ ਚੱਲੀਏ ਤਾਂ ਜ਼ਿਆਦਾ ਨਹੀਂ ਤਾਂ 500 ਰੁਪਇਆ ਆਪਾਂ ਇਹਦਾ ਖਰਚਾ ਲਾ ਲੈਂਦੇ ਹਾਂ ਪਨੀਰੀ ਬੀਜਣ ਦਾ। ਬਾਅਦ ਵਿੱਚ ਆਪਾਂ ਇਹਦੇ ਤੇ ਸਪਰੇਅ ਵੀ ਕੋਈ ਕਰਨੇ ਆ ਕੱਖਾਂ ਵਾਲੀ ਜਾਂ ਜਿਹੜੀ ਨਾਲ ਦੇ ਨਾਲ ਪਾਉਂਦੇ ਆ, 400 ਲਾ ਲਓ, 600 ਲਾ ਲਓ, ਜੇ ਇੱਕ ਮੈਂ ਐਵਰੇਜ ਜਿਹਾ ਖਰਚਾ 500 ਲਾਇਆ। ਉਸ ਤੋਂ ਬਾਅਦ ਬਈ ਹੁਣ ਜਿਹੜੀ ਠੇਕੇ ਤੇ ਜ਼ਮੀਨ ਲਈ ਹੈ, ਉਹ ਜ਼ਮੀਨ ਆਪਾਂ ਨੂੰ ਮਿਲੀ ਹੈ ਕਿ ਕਿਸੇ ਨੇ ਤੂੜੀ ਬਣਾ ਕੇ ਛੱਡੀ ਹੋਈ ਹੈ, ਤਾਂ ਉਹ ਆਪਾਂ ਸਭ ਤੋਂ ਪਹਿਲਾਂ ਸੁੱਕੀ ਜਾਂ ਇੱਕ ਵਾਰੀ ਰੌਣੀ ਕਰਕੇ ਤਵੀਆਂ ਨਾਲ ਵਾਹ ਦਿਆਂਗੇ ਜਾਂ ਇੱਕ ਵਾਰੀ ਟੈਲਰ ਨਾਲ ਵਾਹ ਦਿਆਂਗੇ। ਦੋਨਾਂ ਨਾਲ ਇੱਕ ਇੱਕ ਵਾਰੀ ਤੇ ਵਾਹਣੀ ਪੈਂਦੀ ਹੈ ਗਾਹਣ ਤੋਂ ਪਹਿਲਾਂ। ਹੁਣ ਜਿਨ੍ਹਾਂ ਨੇ ਕਿਰਾਏ ਤੇ ਭਾਈ ਕੰਮ ਕਰਨਾ ਤਾਂ ਤਵੀਆਂ ਦਾ ਰੇਟ ਮੇਰੇ ਹਿਸਾਬ ਨਾਲ 800 ਰੁਪਈਆ ਚੱਲਦਾ ਪਿਆ, ਕਿਤੇ 700 ਹੋ ਸਕਦਾ, ਕਿਤੇ 750, 800 ਰੁਪਈਆ ਤਵੀਆਂ ਦਾ ਤੇ 700 ਰੁਪਈਆ ਟੈਲਰਾਂ ਦਾ ਲੈ ਲੈਂਦੇ। ਸੋ ਇਹ ਖਰਚਾ ਆ ਗਿਆ ਜੀ ਆਪਣਾ 1500 ਜਿਨ੍ਹਾਂ ਨੇ ਕਿਰਾਏ ਤੇ ਵਾਹੁਣੀ ਹੈ। ਹੁਣ ਜਿਹੜੇ ਮੇਰੇ ਵੀਰਾਂ ਕੋਲ ਟਰੈਕਟਰ ਤੇ ਬਾਕੀ ਦੇ ਜਿਹੜੇ ਸੰਦ ਨੇ ਉਹ ਆਪਣੇ ਨੇ, ਉਹ ਲਾ ਲੈਣ ਵੀ ਅਗਰ ਮੈਂ ਐਵਰੇਜ ਹੀ ਲਾ ਕੇ ਚੱਲਾਂ ਵੀ 2.5 ਤੋਂ 3 ਲੀਟਰ ਤੇਲ ਇੱਕ ਸੀਂ ਦੇ ਵਿੱਚ ਇੱਕ ਵਾਰ ਅਗਰ ਆਪਾਂ ਵਾਹੁੰਦੇ ਆ, 3 ਲੀਟਰ ਤੇਲ ਲਾ ਲਓ, ਟੈਲਰਾਂ ਤੇ ਥੋੜਾ ਜਿਹਾ ਘੱਟ ਲਾ ਲਓ ਚਾਹੇ, ਜਾਂ ਮੋਟਾ ਮੋਟਾ 5 ਲੀਟਰ ਤੇਲ ਦੋਨਾਂ ਤੇ ਮੰਨ ਕੇ ਚੱਲੋ। ਇਹ ਹੁਣ ਤੁਹਾਡੇ ਤੇ ਆ, ਤੁਹਾਡੇ ਕੋਲ ਜੌਨ ਡੀਅਰ ਹੈ ਜਾਂ 855 ਕਿਹੜਾ ਟਰੈਕਟਰ ਹੈ। ਨਾਰਮਲ ਜੇ ਆਪਾਂ 5 ਲੀਟਰ ਤੇਲ ਮੰਨ ਕੇ ਚੱਲਦੇ ਆ, ਇਹ ਮੰਨ ਕੇ ਚੱਲੋ 86 ਰੁਪਏ ਰੇਟ ਹੈ, 5 ਲੀਟਰ ਤੇਲ ਬਣ ਗਿਆ ਜੀ 8 5 40 ਤੇ 30 ਹੋ ਗਿਆ, ਇਹ 430, 450 ਰੁਪਏ ਦਾ ਜਾਂ 500 ਰੁਪਏ ਦਾ ਭਾਈ ਤੁਸੀਂ ਡੀਜ਼ਲ ਲਾ ਸਕਦੇ ਹੋ।
ਠੀਕ ਹੈ, 500 ਦਾ ਲਾ ਲਓ, 550 ਦਾ ਲਾ ਲਓ ਭਾਈ, ਜੋ ਟਰੈਕਟਰ ਹੈ, ਬਾਕੀ ਵੀ ਉਹਦਾ ਤੇਲ ਪਾਣੀ ਤੇ ਲੱਗਦਾ ਹੀ ਹੈ ਨਾ, ਕਸਾਈ ਵਗੈਰਾ ਆਪਾਂ ਲਿਖਾਂਗੇ, ਉਹ ਤੁਸੀਂ ਕਰ ਲਓ। ਉਸ ਤੋਂ ਬਾਅਦ ਹੀ ਆਪਾਂ ਜੀ ਕੱਦੂ ਕਰਨਾ, ਯਾਨੀ ਕਿ ਗਾਹਣ ਕਰਨਾ। ਇਹ ਆਪਾਂ ਅਗਰ ਰੋਟਾਵੇਟਰ ਦੀ ਇੱਕ ਸੀਨ ਲਵਾ ਦਿੰਨੇ ਆ ਤਾਂ ਉਹ ਤੁਸੀਂ ਮੰਨ ਕੇ ਚੱਲੋ 1300, 1400, 1500 ਰੁਪਏ ਤੱਕ ਆਪਾਂ ਮੰਨ ਕੇ ਚੱਲਦੇ ਆ। 1500 ਰੁਪਏ ਇੱਕ ਸੀਨ ਦੇ ਲੈ ਲੇ ਰੋਟਾਵੇਟਰ ਨਾਲ। ਤੇ ਜੇ ਇਹੀ ਗਾਹਣ ਤੁਸੀਂ ਦੂਜੀ ਤਰ੍ਹਾਂ ਕਰੋਗੇ, ਦੋ ਵਾਰੀ ਟੇਲਰ ਜਾਂ ਇੱਕ ਵਾਰੀ ਸੁਹਾਗਾ ਲਾਤਾ ਜਾਂ ਤੇਰ ਲਾ ਦਿੱਤੀ ਟੇਲਰਾਂ ਦੀ, ਜੋ ਵੀ ਹੈ ਉਹ ਤੁਸੀਂ ਆਪਣਾ ਇੱਥੇ ਲਿਖ ਸਕਦੇ ਹੋ ਵੀ ਕਿੰਨਾ ਸਾਡਾ ਲੱਗਾ। ਆਪਾਂ ਇਹਦਾ ਅਗਰ ਰੋਟਾਵੇਟਰ ਦਾ ਤੇਲ ਲਾ ਦਈਏ ਇਹਦੇ ਤੇ, ਤੁਸੀਂ ਮੰਨ ਕੇ ਚੱਲੋ ਕਿ ਜ਼ਿਆਦਾ ਨਹੀਂ ਤਾਂ 600 ਤੋਂ 650 ਦਾ ਡੀਜ਼ਲ ਤਾਂ ਲੱਗ ਜਾਂਦਾ ਹੋਣਾ ਰੋਟਾਵੇਟਰ ਦਾ। ਉਸ ਤੋਂ ਬਾਅਦ ਮੇਨ ਚੀਜ਼ ਆਉਂਦੀ ਹੈ ਆਪਣੇ ਕੋਲ ਲਵਾਈ। ਭਈਆਂ ਵਾਲੀ ਲਵਾਈ ਤੇ ਜਿਹੜੇ ਬਾਕੀ ਦੇਸੀ ਬੰਦੇ ਹੁੰਦੇ ਨੇ ਉਹਨਾਂ ਦਾ ਰੇਟ ਥੋੜਾ ਜ਼ਿਆਦਾ ਹੋ ਜਾਂਦਾ ਭਾਈ ਕਿ ਅਸੀਂ ਇੰਨੀ ਲਾਣੀ ਹੈ। ਤਾਂ ਜਿਹੜੀ ਲਵਾਈ ਆ ਦੋਸਤੋ, ਇਹ ਆਪਣਾ ਰੇਟ 4500 5000 ਤੱਕ ਹੈਗਾ, 4200 ਵੀ ਹੈ ਕਿਤੇ, 4800 ਵੀ ਦੇ ਰਿਹਾ, ਤੇ ਆਪਾਂ ਇਹ ਲਵਾਈ ਦਾ ਰੇਟ ਲਾ ਲੈਂਦੇ ਆ 4500 ਰੁਪਏ। ਉਸ ਤੋਂ ਬਾਅਦ ਜੀਰੀ ਲੱਗ ਗਈ ਜੀ। ਹੁਣ ਉਸ ਤੋਂ ਬਾਅਦ ਆਪਾਂ ਦਵਾਈ ਪਾਉਣੀ ਹੈ, ਬੂਟਾ ਕਲੋਰ ਜਾਂ ਪਰਟੀਲੋ ਕਲੋਰ ਜਿਹੜੀ ਵੀ ਆਉਂਦੀ ਆ, ਉਹ ਦਵਾਈ ਆਪਣੀ ਮੰਨ ਕੇ ਚੱਲੋ ਕੋਈ 300 ਤੋਂ 400 ਰੁਪਏ ਤੱਕ, 350 ਲਗਾ ਲਓ, ਕਿਉਂਕਿ ਕੰਪਨੀ ਟੂ ਕੰਪਨੀ ਕਈ ਵਾਰੀ ਵੈਰੀ ਕਰਦੀ ਹੈ ਚੀਜ਼। ਬੂਟਾ ਕਲੋਰ ਦਵਾਈ ਹੋ ਗਈ, ਕਬਾੜ ਵਾਲੀ ਦਵਾਈ, ਨਦੀਨ ਨਾਸ਼ਕ। ਯੂਰੀਆ ਤਕਰੀਬਨ 3 ਤਾਂ ਕਿਤੇ ਗਏ ਨਹੀਂ ਭਾਈ, ਜੇ ਤੁਸੀਂ 4 ਪਾਉਂਦੇ ਹੋ ਤਾਂ 4 ਦਾ ਰੇਟ ਲਾ ਲਿਓ, 810 ਰੁਪਏ, 800 ਰੁਪਏ ਬਣਦਾ ਇਹ ਖਰਚਾ ਯੂਰੀਏ ਦਾ, ਠੀਕ ਹੈ। ਉਸ ਤੋਂ ਬਾਅਦ ਮੈਂ ਲਿਖੀ ਹੈ ਲਾਲ ਦਵਾਈ। ਲਾਲ ਦਵਾਈ ਜਿਹੜੀ ਪਹਿਲੇ ਆਪਾਂ ਯੂਰੀਏ 'ਚ ਫਿਪਰੋਨਿਲ ਕਹਿ ਦਿੰਦੇ ਆਪਾਂ, 0.6% ਜਾਂ 0.3% ਉਹ ਪੈਂਦੀ ਏ। ਉਹ ਦਵਾਈ ਆਪਣੀ 450 ਦੀ ਉਹ ਵੀ ਦਵਾਈ ਆਪਾਂ ਨੂੰ ਪੈ ਜਾਂਦੀ ਏ, ਠੀਕ ਹੈ ਜੀ। ਫਿਰ ਭਾਈ ਜਾਂ ਤੇ ਕਈ ਲੋਕੀ ਪਾਉਂਦੇ ਨੇ ਜੀ ਪਦਾਨ ਤੇ ਕਈ ਪਾਉਂਦੇ ਨੇ ਕਲੋਰੋ। ਕਲੋਰੋ ਆਪਾਂ ਨੂੰ ਉਹੀ 550 ਤੋਂ ਲੈ ਕੇ 600, 650 ਤੱਕ ਪੈ ਜਾਂਦਾ 1 ਲੀਟਰ ਵਾਲੀ। ਜੇ ਪਦਾਨ ਪਾਉਣੀ ਹੈ ਤਾਂ 95 ਤੋਂ 100 ਰੁਪਏ ਕਿਲੋ ਦਾ ਰੇਟ ਚੱਲ ਰਿਹਾ ਇਸ ਵਾਰੀ, ਤਾਂ 7.5 ਕਿਲੋ ਪਾਉਂਦੇ ਆ ਜਾਂ ਉਹ ਲੀਟਰ ਪਾ ਲਈਏ 650 ਤੋਂ 750, ਯਾਨੀ ਕਿ ਆਪਾਂ 700 ਰੁਪਏ ਇਹਦਾ ਮੰਨ ਕੇ ਚੱਲੋ ਖਰਚਾ ਆ ਗਿਆ। ਇਹ ਫਿਰ ਪਟਾਸ ਆ ਗਈ ਆਪਣੀ, ਉਹ ਮਿਰਚਾਂ ਜੀਆਂ ਵਾਲੀ ਹੁੰਦੀ ਹੈ ਦਵਾਈ, ਜਾਂ ਤੁਸੀਂ ਦਾਣੇਦਾਰ ਪਾਉਂਦੇ ਹੋ। 1700-1800 ਦਾ ਥੈਲਾ ਪਾਈ ਪੂਈ ਪਾ ਕੇ ਉਹ ਤੁਸੀਂ 900 ਰੁਪਏ ਦਾ ਉਹ ਲਾ ਲਓ ਪਟਾਸ। ਫਿਰ ਅੱਗੇ ਆਪਣੇ ਕੋਲ ਤਿੰਨ ਚੀਜ਼ਾਂ ਆ ਗਈਆਂ ਮੇਨ ਸਪਰੇਹਾਂ, ਗੋਬ ਦੀ, ਪੱਤਾ ਲਪੇਟ ਦੀ, ਤੇਲੇ ਦੀ, ਧੱਬੇ ਦੀ, ਉੱਲੀ ਦੀ, ਜਾਂ ਕੋਈ ਵੀ ਆਪਾਂ ਦੋ ਚਾਰ ਮਿਕਸ ਕਰਦੇ ਹਾਂ। ਹੁਣ ਇੱਥੇ ਸਵਾਲ ਥੋੜਾ ਜਿਹਾ ਵੱਡਾ ਭਾਈ, ਜੇ ਤੁਸੀਂ ਪਹਿਲਾਂ ਹੀ ਯਾਨੀ ਕਿ ਚੈਸ ਚੁਸ ਵਾਲੀ ਕਰ ਦੇਣੀ ਹੈ, ਤੇਲੇ ਵਾਲੀ ਵੱਡੇ ਬ੍ਰਾਂਡ ਕਰਨੇ ਨੇ ਤਾਂ ਰੇਟ ਜ਼ਿਆਦਾ ਹੈ, ਜੇ ਬਿਲਕੁਲ ਹੀ ਦੇਸੀ ਜੀ ਕਰਨੀ ਹੈ ਤਾਂ ਉਹ ਘੱਟ ਹੈ। ਜੇ ਫਿਰ ਵੀ ਆਪਾਂ ਸਹੀ ਮੰਨ ਕੇ ਚੱਲੀਏ, ਚੈਸ ਨਾ ਵੀ ਪਾਈਏ ਤਾਂ ਨਾਰਮਲ ਆਪਾਂ ਨੂੰ 1200 ਰੁਪਏ ਤੱਕ ਦੀ ਆਪਾਂ ਮੰਨ ਕੇ ਚੱਲੀਏ ਇੱਕ ਸਪਰੇ, ਤਾਂ ਤਿੰਨ ਸਪਰੇਆਂ ਆਪਾਂ ਨੂੰ 3600 ਰੁਪਏ ਦੀਆਂ ਇਹ ਪੈ ਗਈਆਂ ਜੀ।
ਠੀਕ ਹੈ। ਉਸ ਤੋਂ ਬਾਅਦ ਵੀ ਨਦੀਨ ਕੱਢਣ ਲਈ ਦਿਹਾੜੀ, ਦੋ ਬੰਦੇ ਆਪਾਂ ਲਾ ਦਿੱਤੇ ਇੱਕ ਕਿੱਲੇ ਦੇ ਵਿੱਚ ਸਾਰੇ ਦਿਨ 'ਚ, ਇੱਕ ਬੰਦਾ ਵੀ ਲਾ ਸਕਨੇ ਆ, ਪਰ ਆਪਾਂ ਹੋ ਜਾਂਦਾ ਕਈ ਵਾਰੀ ਦੋ ਵਾਰੀ ਵੀ ਲਾਣੇ ਪੈਂਦੇ ਨੇ, ਵੱਟਾਂ ਬੰਨੇ ਵੀ ਆਪਾਂ ਪਾਉਂਦੇ ਆ, ਤਾਂ ਉਹ ਲਾ ਕੇ 500 ਰੁਪਇਆ, 1000 ਰੁਪਇਆ ਇਹ ਦਿਹਾੜੀ ਹੋ ਗਈ ਦੋ ਬੰਦਿਆਂ ਦੀ, ਠੀਕ ਹੈ ਜੀ। ਫਿਰ ਭਾਈ ਨਦੀਨ ਕੱਢ ਦਿੱਤਾ ਤੇ ਜੀਰੀ ਬਹੁਤ ਵਧੀਆ ਹੋ ਗਈ ਹੈ। ਹੁਣ ਕੰਬਾਈਨ ਵਾਲਾ ਆ ਗਿਆ ਵੱਢਣ, ਤੇ 1600 ਰੁਪਏ ਵੀ ਲੈਂਦੇ, 1400 ਵੀ ਲੈਂਦੇ, ਆਪਾਂ ਲਾਣਾ 1500 ਰੁਪਈਆ, ਠੀਕ ਹੈ। ਇਸ ਤੋਂ ਬਾਅਦ ਭਾਈ ਹੁਣ ਮੰਡੀ ਤੱਕ ਲੈ ਕੇ ਜਾਣ ਦਾ, ਹਰੇਕ ਚੌਥੇ ਕੁ ਪਿੰਡ ਬਾਅਦ ਆਪਾਂ ਨੂੰ ਮੰਡੀ ਮਿਲ ਜਾਂਦੀ ਹੈ, ਤੇ ਯਾਨੀ ਕਿ ਮੰਨ ਕੇ ਚੱਲੋ ਕੋਈ 5 ਤੋਂ 6 ਕਿਲੋਮੀਟਰ ਦਾ ਸਫ਼ਰ ਤੇ ਹੈ ਹੀ ਹੈ। ਸੋ ਜੋ ਕਿਰਾਏ ਵਾਲੇ ਆ ਭਾਈ, ਉਹ ਤੇ ਘੱਟੋ ਘੱਟ 1000 ਰੁਪਈਆ ਤੇ ਕਿਤੇ ਨਹੀਂ ਗਿਆ, ਦੇਣਗੇ ਦੇਣਗੇ। ਜੇ ਤੁਹਾਡਾ ਆਪਣਾ ਟਰੈਕਟਰ ਟਰਾਲੀ ਹੈ ਤਾਂ 3 ਕੁ ਲੀਟਰ ਦੇ ਵਿੱਚ ਤੁਸੀਂ ਬੜੇ ਆਰਾਮ ਨਾਲ ਮੰਡੀ ਪਹੁੰਚ ਜਾਓਗੇ। ਉਹੀ ਯਾਨੀ ਕਿ 250 ਰੁਪਏ ਦਾ ਤੇਲ ਜਾਂ 300 ਦਾ ਲਾ ਲਓ ਜੀ, ਠੀਕ ਹੈ, ਜੇਕਰ 4-5 ਕਿਲੋਮੀਟਰ ਮੰਡੀ ਹੈ, ਬਾਕੀ ਤੁਸੀਂ ਉਹ ਹਿਸਾਬ ਕਿਤਾਬ ਲਾਣਾ ਹੈ। ਹੁਣ ਜਿਹੜਾ ਆ ਸਟਾਰ ਵਾਲਾ ਖਰਚਾ ਨਾ ਦੋਸਤੋ, ਇਹ ਖਰਚਾ ਆਪਾਂ ਲਾਣਾ ਹੈ, ਕਿੰਨਾ ਲਾਣਾ, ਇਹ ਹੋ ਵੀ ਸਕਦਾ ਤੇ ਨਹੀਂ ਵੀ, ਪਰ ਜ਼ਿਆਦਾਤਰ ਇਹ ਹੁੰਦਾ ਹੀ ਹੈ। ਜਿਵੇਂ ਕਿ ਮੋਟਰ ਦਾ ਖਰਚਾ, ਜੇ ਮੋਟਰ ਸੜ ਜੇ ਫਿਰ ਤਾਂ 5, 6, 7 ਹਜ਼ਾਰ ਤੱਕ ਜਾਂਦੀ ਗੱਲ, ਪਰ ਆਪਾਂ ਰਿਪੇਅਰ ਦਾ ਹੀ ਲਾਉਂਦੇ ਹਾਂ ਕਿ ਨਹੀਂ ਜੀ ਸੜੀ ਨਹੀਂ ਮੋਟਰ, ਵੈਸੇ ਕੇਬਲ ਕੂਬਲ ਪੈ ਗਈ ਜਾਂ ਕੁਛ ਹੈ, ਸਟਾਰਟਰ ਦੀ ਰਿਪੇਅਰ ਹੋ ਗਈ ਜਾਂ ਟਰਾਂਸਫਾਰਮਰ ਦੀ ਮਾੜੀ ਮੋਟੀ ਰਿਪੇਅਰ ਕਰਤੀ। ਇਹ ਖਰਚਾ ਆਪਾਂ ਉੱਕਾ ਪੁੱਕਾ ਜ਼ਿਆਦਾ ਨਹੀਂ ਤਾਂ 2500 ਰੁਪਇਆ ਲਾ ਲੈਂਦੇ ਹਾਂ, ਜ਼ਿਆਦਾ ਨਹੀਂ ਲਾਉਂਦੇ। ਇਹ ਵੈਸੇ 7000 ਤੱਕ ਵੀ ਖਰਚਾ ਜਾ ਸਕਦਾ ਭਾਈ ਜੇ ਇੱਕ ਸੀਜ਼ਨ ਦੇ ਵਿੱਚ ਮੋਟਰ ਕੱਢਣੀ ਪੈ ਜੇ, ਠੀਕ ਹੈ। ਉਦੋਂ ਬਾਅਦ ਆਪਣੇ ਕੋਲ ਆ ਗਿਆ ਜੀ ਜੀਰੀ ਦਾ ਝਾੜ। ਹੁਣ ਜੀਰੀ ਦਾ ਝਾੜ ਭਾਈ 30 ਕੁਇੰਟਲ ਤੋਂ ਲੈ ਕੇ 31, 32 ਤੇ 34, 35 ਕੁਇੰਟਲ ਤੱਕ ਵੀ ਚਲਾ ਜਾਂਦਾ। ਆਪਾਂ ਇੱਥੇ ਘੱਟ ਨਹੀਂ ਲਾਵਾਂਗੇ, ਆਪਾਂ 32 ਕੁਇੰਟਲ ਝਾੜ ਲਾਵਾਂਗੇ ਇਹਦਾ, ਠੀਕ ਹੈ ਜੀ। 32 ਨੂੰ ਆਪਾਂ ਗੁਣਾ ਕਰਾਂਗੇ 2203 ਦੇ ਨਾਲ, 70,400, ਤੁਸੀਂ 70,500 ਹੀ ਕਰ ਲਓ ਜੀ, ਵਾਧਾ ਹੀ ਹੋਇਆ ਆਪਾਂ ਨੂੰ, ਠੀਕ ਹੈ। ਇਹ ਮਤਲਬ ਟੌਪ ਦੀ ਜੀਰੀ ਹੈ, ਮਤਲਬ ਬਿਮਾਰੀ ਪੈ ਗਈ ਤੇ ਸਪਰੇਅ ਕਰਤੀ, ਠੀਕ ਹੋ ਗਈ। ਅਗਰ ਕਿਤੇ ਕੋਈ ਗਲਤੀ ਹੋ ਗਈ ਤੇ 70 ਵਾਲੀ ਜਿਹੜੀ ਫਿਗਰ ਹੈ, ਇਹ ਗੇਮ ਹੈ, ਇਹ 65 ਤੇ ਵੀ ਆ ਸਕਦੀ ਹੈ, 60 62 ਤੇ ਵੀ ਰਹਿ ਸਕਦੀ ਹੈ, ਹਾਂ ਜਾਣ ਨੂੰ 75 ਤੇ ਵੀ ਜਾ ਸਕਦੀ ਹੈ, ਠੀਕ ਹੈ। ਇਹ PR ਜੀਰੀ ਦੇ ਹੀ ਆਪਾਂ ਹਿਸਾਬ ਲਾ ਰਹੇ ਹਾਂ। ਤਾਂ ਆਪਣੀ ਕੁੱਲ ਆਮਦਨ ਜਿਹੜੀ ਹੈ ਝੋਨੇ ਤੋਂ ਉਹ ਹੋ ਗਈ ਜੀ ਸੁੱਖ ਨਾਲ 70,500 ਦੀ, 70,500। ਤੇ ਜਿਹੜਾ ਕੁੱਲ ਖਰਚਾ ਆਇਆ ਹੈ ਸਾਰਾ ਤੁਸੀਂ ਇਸ ਨੂੰ ਟੋਟਲ ਕਰੋਗੇ, ਜੋ ਵੀ ਮੈਂ ਲਾਲ ਪੈਨ ਦੇ ਨਾਲ ਲਿਖਿਆ, ਇਹ ਖਰਚਾ ਤੁਹਾਡਾ ਆ ਜਾਊਗਾ ਜੀ 21,000 ਰੁਪਏ ਦੇ ਕਰੀਬ, ਠੀਕ ਹੈ। ਇਸ ਤੋਂ ਬਾਅਦ ਤੁਸੀਂ 6 ਮਹੀਨੇ ਦੀ ਜਾਂ 5 ਮਹੀਨੇ ਦੀ ਇੱਕ ਵਿਆਜ ਲਾਉਣੀ ਹੈ ਕਿਹਨੂੰ, ਇਹ 75,000 ਜਿਹੜਾ ਤੁਸੀਂ ਠੇਕਾ ਦਿੱਤਾ। ਪਨੀਰੀ ਬੀਜਣ ਤੋਂ ਪਹਿਲਾਂ ਹੀ ਆਪਾਂ ਕਿੰਨਾ ਮਹੀਨਾ ਠੇਕਾ ਦੇ ਦਿੰਦੇ ਆ ਤੇ ਉਹਦੀ ਵਿਆਜ ਆਪਾਂ ਨੂੰ 5 ਤੋਂ 6 ਮਹੀਨੇ ਪੈਂਦੀ ਹੈ। 1.5 ਰੁਪਏ ਦੇ ਹਿਸਾਬ ਨਾਲ ਵੀ ਵੇਖੀਏ ਤਾਂ ਮੈਨੂੰ ਲੱਗਦਾ ਕੋਈ 6700 ਰੁਪਏ, ਚਲੋ 5 ਮਹੀਨੇ ਦੀ ਘੱਟ ਲਾ ਲਓ, ਯਾਨੀ ਕਿ 6500 ਰੁਪਏ ਤਾਂ ਵਿਆਜ ਆਪਾਂ ਨੂੰ ਇਹਦੀ ਪੈਂਦੀ ਹੈ। ਸੋ ਇਹ ਆਪਣਾ ਖਰਚਾ ਲਿਖ ਲਿਆ, ਅਜੇ ਇਹਦਾ ਕੋਈ ਟੋਟਲ ਨਹੀਂ ਕਰਨਾ ਆਪਾਂ। ਆਪਾਂ ਜਾਣਾ ਜੀ ਹੁਣ ਸੁੱਖ ਨਾਲ ਸਾਰਾ ਹਿਸਾਬ ਕਿਤਾਬ ਹੋ ਗਿਆ, ਆਪਾਂ ਜਾਣਾ ਹੁਣ ਕਣਕ ਦੇ ਵੱਲ। ਕਣਕ ਵੱਲ ਜਾਂਦੇ ਆ ਤੇ ਆਪਣੇ ਕੋਲ ਇੱਥੇ ਆ ਗਿਆ ਜੀ ਕਣਕ ਦਾ ਬੀਜ 50 ਕਿਲੋ। ਇਹ 50 ਕਿਲੋ ਬੀਜ ਅਗਰ ਤੁਸੀਂ ਘਰ ਦਾ ਵੀ ਪਾਉਂਦੇ ਹੋ ਤੇ 22 ਰੁਪਏ ਨੂੰ ਵੀ ਮੰਨ ਕੇ ਚੱਲੀਏ ਤਾਂ ਫਿਰ ਵੀ 1100, 1200, 1300 ਦਾ ਬਣਦਾ। ਲੇਕਿਨ ਜੇ ਥੈਲੀ ਦਾ ਬੀਜ ਵੀ ਲਿਆਉਂਦੇ ਆ, ਨਾਰਮਲ ਆਪਣੀ ਕੋਈ 1200, 1300 ਦੀ ਥੈਲੀ ਆ, 1400 ਦੀ 40 ਕਿਲੋ ਦੀ, ਯਾਨੀ ਕਿ 1800 ਰੁਪਏ ਦਾ ਬੀਜ ਤਾਂ ਇੱਕ ਕਿੱਲੇ ਦੇ ਵਿੱਚ ਪੈ ਜਾਂਦਾ, ਠੀਕ ਹੈ। ਫਿਰ ਬਿਜਾਈ ਆ ਗਈ ਹੈ। ਬਿਜਾਈ ਜੇ ਤੁਸੀਂ ਹੁਣ ਖੇਤ ਨੂੰ ਵਾਹੁੰਦੇ ਹੋ ਦੋ ਵਾਰੀ, ਫਿਰ ਸੁਹਾਗਾ ਫੇਰਦੇ ਹੋ, ਫਿਰ ਤੁਸੀਂ ਯਾਨੀ ਕਿ ਕੇਰਾ ਕਰਦੇ ਹੋ ਮਸ਼ੀਨ ਦੇ ਨਾਲ, ਇੱਕ ਉਹ ਤਰੀਕਾ, ਜਾਂ ਤੁਸੀਂ ਤੱਪੜ ਦੇ ਵਿੱਚ ਮਸ਼ੀਨ ਦੇ ਨਾਲ ਕੇਰਾ ਕਰ ਦਿੰਦੇ ਹੋ, ਉਹਦਾ ਤੁਸੀਂ ਭਾਈ ਮੈਨੂੰ ਲੱਗਦਾ 500-600 ਰੁਪਇਆ ਲਾ ਲਓ। ਪਰ ਜ਼ਿਆਦਾਤਰ ਤਾਂ ਸੁਪਰ ਸੀਡਰ ਚੱਲਦਾ ਭਾਈ, ਤੇ ਉਹਦਾ ਖਰਚਾ 1800 ਤੋਂ ਲੈ ਕੇ 2000 ਰੁਪਏ ਆ ਭਾਈ। ਜੇ ਤੁਹਾਡਾ ਆਪਣਾ ਯਾਨੀ ਕਿ ਟਰੈਕਟਰ, ਫਿਰ ਤੁਸੀਂ ਮੰਨ ਕੇ ਚੱਲੋ ਜੀ ਤੁਹਾਡਾ ਜਿਹੜਾ ਖਰਚਾ ਆਏਗਾ ਉਹ ਤੁਸੀਂ ਇੱਥੇ ਮੈਕਸਿਮਮ 800 ਰੁਪਇਆ ਲਾ ਲਓ ਜੀ, ਠੀਕ ਹੈ। ਇਹ ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ DAP। ਅਗਰ ਇੱਕ ਬੈਗ ਪਾਉਂਦੇ ਆ, ਕਈ ਸਵਾ ਕੇ ਡੇਢ ਵੀ ਪਾਉਂਦੇ, ਤਾਂ ਤੁਸੀਂ 1350 ਰੁਪਏ ਦਾ ਆਪਣਾ DAP ਹੋ ਗਿਆ। ਯੂਰੀਆ ਫਿਰ ਕਣਕ ਦੇ ਵਿੱਚ 3 ਥੈਲੇ ਪੈ ਜਾਂਦਾ, 2.5 ਤੋਂ 3 ਥੈਲੇ, ਤਾਂ ਫਿਰ ਆਪਾਂ ਉਹਦੇ ਵਿੱਚ 800 ਰੁਪਇਆ ਫਿਰ ਲਾ ਲਿਆ ਉਹਦਾ। ਫਿਰ ਆਪਣੇ ਕੋਲ ਆ ਜਾਂਦੀ ਹੈ ਗੁੱਲੀ ਡੰਡੇ ਦੀ ਸਪਰੇਅ। ਇਹ ਸਪਰੇਅ ਤੁਸੀਂ ਮੋਟਾ ਮੋਟਾ 450 ਰੁਪਏ ਦੀ ਲਾ ਲਓ। ਉਸ ਤੋਂ ਬਾਅਦ ਅਗਰ ਤੁਸੀਂ ਤਾਕਤ ਵਾਲੀ ਕੋਈ ਜ਼ਿੰਕ ਮੈਗਜ਼ੀਨ ਦੀ ਸਪਰੇਅ ਕਰ ਦਿੰਦੇ ਹੋ ਤਾਂ ਉਹ ਜਿਹੜਾ ਤੁਸੀਂ ਸਪਰੇਅ ਆ ਜ਼ਿਆਦਾ ਨਹੀਂ, ਉਹਦਾ ਖਰਚਾ 300 ਰੁਪਏ ਦਾ ਹੈਗਾ ਇੱਕ ਦਾ। ਕਰਨ ਦੀ ਸਪਰੇਅ ਦਾ ਖਰਚਾ ਮੈਂ ਕਿਤੇ ਨਹੀਂ ਲਾਇਆ, ਮੈਂ ਇਹ ਮੰਨ ਕੇ ਚੱਲ ਰਿਹਾ ਕਿ ਅਸੀਂ ਆਪ ਕਰ ਰਹੇ ਹਾਂ ਸਪਰੇਅ। ਤੇ ਉਸ ਤੋਂ ਬਾਅਦ ਵੀ ਕੰਬਾਈਨ ਵਾਲੇ ਭਾਈ ਸਾਹਿਬ ਫੇਰ ਆ ਗਏ, ਫਿਰ ਉਹਨਾਂ ਨੇ ਯਾਨੀ ਕਿ 1400 ਵੀ ਲੈ ਸਕਦੇ ਨੇ, 1500 ਵੀ ਲੈ ਸਕਦੇ ਨੇ। ਆਈਡੀਆ ਮੈਂ ਪਿਛਲੇ ਸਾਲ ਦਾ ਲਿਖ ਰਿਹਾ, ਇਹ ਉਹ ਕਣਕ ਦਾ 100 ਘੱਟ ਲੈ ਲਿਆ। ਫਿਰ ਉਹੀ ਮੰਡੀ ਆ, ਉੱਥੇ ਹੀ ਜਾਣਾ ਆਪਾਂ, ਤਾਂ ਇੱਕ ਆਪਣਾ ਕਿਰਾਇਆ ਹੋ ਗਿਆ 1000 ਰੁਪਈਆ ਤੇ ਦੂਜਾ ਆਪਣਾ ਉਹੀ ਮੰਨ ਕੇ ਚੱਲੋ ਕਿ 300 ਰੁਪਏ ਦੇ ਵਿੱਚ ਆਪਾਂ ਪਹੁੰਚ ਕਰ ਦਿੱਤੀ ਭਾਈ, ਠੀਕ ਹੈ। ਇਹ ਉਸ ਤੋਂ ਬਾਅਦ ਹੁਣ ਆਈ ਆਪਣੀ ਤੂੜੀ ਦਾ ਖਰਚਾ। ਵੈਸੇ ਤੂੜੀ ਨੂੰ ਤੁਸੀਂ ਤੂੜੀ ਨਾਲ ਕੱਟ ਵੀ ਸਕਦੇ ਹੋ, ਜਿੱਦਾਂ ਮੈਥ ਦਾ ਆਪਾਂ ਕੁਐਸਚਨ ਨਹੀਂ ਸੀ ਕਰਦੇ, ਤੂੜੀ ਨਾਲ ਤੂੜੀ ਕੱਟੀ ਗਈ। ਤੇ ਅਗਰ ਆਪਾਂ ਦੋ ਟਰਾਲੀਆਂ ਤੂੜੀ ਮੰਨ ਕੇ ਚੱਲੀਏ ਇੱਕ ਕਿੱਲੇ ਦੇ ਵਿੱਚ, ਤੇ ਉਸ ਨੂੰ ਬਣਵਾਉਣ ਤੋਂ ਲੈ ਕੇ ਪਿੰਡ ਢੋਣ ਤੱਕ ਤੁਹਾਡਾ ਖਰਚਾ ਮੰਨ ਕੇ ਚੱਲੋ 1000 ਤੋਂ 1200 ਇੱਕ ਟਰਾਲੀ ਦਾ ਆ ਜਾਂਦਾ। ਸੋ ਆਪਾਂ ਓਵਰਆਲ ਇੱਕ 2500 ਰੁਪਈਆ ਖਰਚਾ ਇਹਦਾ ਲਾ ਲਈਏ ਤੂੜੀ ਦਾ। ਫਿਰ ਸੁੱਖ ਨਾਲ ਜਿਹੜੀ ਆਪਣੀ ਕਣਕ ਹੈ ਭਾਈ, ਇਹਦਾ ਝਾੜ ਹੈ, ਤਾਂ ਕਣਕ ਦਾ ਝਾੜ ਵੀ ਆਪਾਂ ਫੁੱਲ ਲਾਵਾਂਗੇ ਇਸ ਵਾਰੀ। ਕਹਿੰਦੇ ਵੀ 24, 24.5 ਕੁਇੰਟਲ ਤੱਕ ਵੀ ਗਿਆ, ਕਈ ਕਹਿੰਦੇ ਵੀ ਸਾਡਾ 20.5 ਕੁਇੰਟਲ ਤੱਕ ਰਿਹਾ। ਤਾਂ ਆਪਾਂ ਚੰਗਾ ਝਾੜ ਜਿਹੜਾ ਇੱਕ ਐਵਰੇਜ ਆ ਉਹ 22 ਕੁਇੰਟਲ ਮੰਨ ਕੇ ਚੱਲਦੇ ਹਾਂ ਕਿ 22 ਕੁਇੰਟਲ ਆਪਣੀ ਕਣਕ ਨਿਕਲੀ ਤੇ ਰੇਟ ਆਪਾਂ ਨੂੰ ਮਿਲ ਗਿਆ ਸੀ 22 ਦੇ ਉੱਤੇ 2275। 22 ਕੁਇੰਟਲ 2275 ਨੂੰ 50,000 ਤੇ 50 ਰੁਪਏ ਬਣਦੇ ਆ, 50,000 ਰੁਪਇਆ ਹੋ ਗਿਆ। ਤਾਂ ਆਮਦਨ ਆਪਾਂ ਨੂੰ ਇਹ ਹੋ ਗਈ ਜੀ, ਆਮਦਨ ਇੱਥੇ ਆਪਾਂ ਲਾਣੀ ਹੈ ਦੋ ਵਾਰੀ, ਇੱਕ ਤੇ ਹੋ ਗਈ ਜੀ 50,000 ਕਣਕ ਦੀ ਆਮਦਨ। ਫਿਰ ਜਿਹੜੀ ਹੁਣ ਦੋ ਟਰਾਲੀਆਂ ਤੂੜੀ ਹੈ, ਅਗਰ ਆਪਾਂ ਉਹ ਵੇਚਦੇ ਹਾਂ ਤਾਂ ਕਈ ਵਾਰੀ 1800 2000 ਦੀ ਟਰਾਲੀ ਵੀ ਵਿਕਦੀ ਹੈ ਭਾਈ, ਕਈ ਵਾਰੀ 3500 4000 ਦੀ ਵੀ ਵਿਕਦੀ ਹੈ। ਆਪਾਂ ਚਲੋ ਵਾਧੇ 'ਚ ਮੰਨ ਕੇ ਚੱਲਦੇ ਹਾਂ ਕਿ ਦੋ ਟਰਾਲੀਆਂ ਤੂੜੀ 6000 ਦੀਆਂ ਹੋ ਗਈਆਂ, ਤਾਂ ਇੱਥੇ ਆਪਾਂ 6000 ਇਹ ਵੀ ਆਮਦਨ ਜੋੜਾਂਗੇ ਤੂੜੀ ਵਾਲੀ, ਠੀਕ ਹੈ। ਬਣਵਾਈ ਵੀ ਲਾ ਦਿੱਤੀ 2500, 6000 ਆਮਦਨ ਵੀ ਲਾ ਦਿੱਤੀ, ਤਾਂ ਕੁੱਲ ਆਮਦਨ ਆਪਣੇ ਕੋਲੇ ਹੋ ਗਈ ਜੀ 56,000 ਰੁਪਏ, ਠੀਕ ਹੈ ਜੀ। ਤੇ ਜਿਹੜਾ ਕੁੱਲ ਖਰਚਾ ਇਹ ਆਇਆ ਕਣਕ ਦਾ, ਜਿਹੜਾ ਤੁਸੀਂ ਇਹਦਾ ਟੋਟਲ ਕਰੋਗੇ, ਬਣੂਗਾ ਜੀ 11,500 ਦੇ ਕਰੀਬ, 11,500, ਠੀਕ ਹੈ ਜੀ। ਲੈ ਵੀ ਹੁਣ ਆਪਾਂ ਪੈਨ ਦਾ ਰੰਗ ਬਦਲ ਲਿਆ, ਕਿਉਂਕਿ ਹੁਣ ਆਪਾਂ ਨੂੰ ਬਚਤਾਂ ਹੋਣ ਲੱਗੀਆਂ ਨੇ। ਬਚਤ ਹੁਣ ਕੀ ਹੋਣ ਲੱਗੀ ਹੈ, ਤੁਸੀਂ ਵੇਖਣੀ ਹੈ। ਵੇਖੋ ਜੀ, ਇੱਕ ਆਪਾਂ ਦਿੱਤਾ ਜੀ 75,000 ਰੁਪਏ, ਇਹਦੇ ਵਿੱਚ ਪਲੱਸ ਕੀਤਾ ਇਹ ਵਾਲਾ 6500, ਫਿਰ ਪਲੱਸ ਕੀਤਾ ਇਹਦੇ ਵਿੱਚ 21,000, ਇਹਦੇ ਵਿੱਚ ਫਿਰ ਪਲੱਸ ਕੀਤਾ ਆਪਾਂ 11,500। ਇਹ ਆਪਣਾ ਟੋਟਲ ਖਰਚਾ ਤੁਸੀਂ ਅਗਰ ਜੋੜ ਲਾਓਗੇ ਤਾਂ ਇਹ ਬਣੇਗਾ ਜੀ 1,14,000 ਦੇ ਕਰੀਬ, ਠੀਕ ਹੈ ਜੀ। ਇਹਦੇ ਵਿੱਚ ਆਪਣੀ ਹੁਣ ਜਿਹੜੀ ਆਮਦਨ ਹੈ, ਇੱਕ ਆ 56,000 ਰੁਪਏ ਹੈ, ਇਹ 70,500 ਹੈ। ਇਹਨਾਂ ਦਾ ਅਗਰ ਟੋਟਲ ਲਾਵਾਂਗੇ ਆਪਾਂ ਤੇ ਇਹ ਬਣੇਗਾ ਆਪਣੇ ਕੋਲ, ਇਹ ਆਪਣਾ ਬਣਿਆ ਜੀ 1,26,500 ਦੇ ਕਰੀਬ, ਠੀਕ ਹੈ। ਹੁਣ ਇਹਦੇ ਵਿੱਚੋਂ ਆਪਾਂ ਇਹਨੂੰ ਮਾਈਨਸ ਕਰ ਦਾਂਗੇ, ਆਪਣੇ ਕੋਲ ਕੁੱਲ ਮਿਲਾ ਕੇ 12,500। ਤੁਸੀਂ ਆਖੋਗੇ ਇੰਨਾ ਕਿਵੇਂ ਬਚ ਗਿਆ ਭਾਈ? ਇਹ ਇੱਕ ਕਿੱਲੇ ਦੀ ਆਮਦਨ ਹੈ ਇੱਕ ਸਾਲ ਦੀ। ਇਹ ਇੱਥੇ ਗੌਰ ਕਰਨ ਵਾਲੀ ਗੱਲ ਹੈ ਜਿਹੜੀ, ਇਹ ਇੱਕ ਸਾਲ ਦੀ ਆਮਦਨ ਹੈ ਜੇਕਰ ਸਾਰਾ ਕੁਝ ਸੁੱਖੀ ਸਾਂਦੀ ਠੀਕ ਰਵੇ। ਲੇਕਿਨ ਜਿਹੜਾ ਖਰਚਾ ਨਹੀਂ ਲਾਇਆ ਵੀ ਅੱਜ ਕੱਲ੍ਹ ਸਾਈਕਲਾਂ ਤੇ ਹੁਣ ਖੇਤਾਂ 'ਚ ਘੱਟ ਹੀ ਜਾਂਦੇ ਨੇ ਲੋਕ, ਹਰੇਕ ਪਾਣੀ ਬਦਲਣ ਵੀ ਜਾਣਾ ਤੇ ਆਪਾਂ ਮੋਟਰਸਾਈਕਲ ਦੀ ਵਰਤੋਂ ਕਰਨੇ ਆ, ਤਾਂ ਫੁਟਕਲ ਖਰਚਾ ਜਿਹੜਾ ਉਹ ਆਪਾਂ 1000 2000 ਇੱਕ ਸਾਲ ਦਾ, ਤੁਸੀਂ ਮੰਨ ਕੇ ਚੱਲਦੇ ਹੋ ਨਾ ਖੇਤ ਨੂੰ ਜਾਈਏ ਤਾਂ ਮੋਟਰਸਾਈਕਲ ਤੇ, ਤਾਂ ਸਾਲ ਵਿੱਚ ਕਿੰਨਾ ਪੈਟਰੋਲ ਆਪਾਂ ਲਾ ਦਿੰਨੇ ਆ। ਫਿਰ ਜਿਹੜੇ ਆਪਾਂ ਇਹ ਯੂਰੀਆ ਲੈ ਕੇ ਆਉਂਦੇ ਆ, ਚਾਹੇ ਸੁਸਾਇਟੀ ਤੋਂ ਚਾਹੇ ਆਪਣੇ ਨੇੜੇ ਦੇ ਸ਼ਹਿਰ ਤੋਂ, ਤਾਂ ਉਹ ਵਾਲਾ ਖਰਚਾ ਜਿਹੜਾ ਕੋਈ 500 1000 ਟਰੈਕਟਰ ਦਾ ਤੇਲ ਉਹ ਵੀ ਨਹੀਂ ਲਾਇਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਏ, ਅਸੀਂ ਉਹਦੀ ਲੇਬਰ ਤਾਂ ਲਾਈ ਹੀ ਨਹੀਂ ਹੈਗੀ। ਇੱਕ ਹੁੰਦੀ ਹੈ ਇਕਨੋਮਿਕਸ ਦੇ ਵਿੱਚ ਅਲਟਰਨੇਟਿਵ ਕਾਸਟ ਹੁੰਦੀ ਹੈ ਕਿ ਜੇਕਰ ਮੈਂ ਇੱਥੇ ਕੰਮ ਨਾ ਕਰਕੇ ਇਹਦੇ ਬਦਲੇ ਕੋਈ ਹੋਰ ਕੰਮ ਕਰਦਾ ਹੁੰਦਾ, ਜਾਂ ਕੋਈ ਬੰਦਾ ਫੈਕਟਰੀ 'ਚ ਕੰਮ ਕਰਦਾ ਵੀ ਲੇਬਰ ਇੱਥੇ ਨਹੀਂ ਕਰਦਾ, ਤਾਂ 15 18 ਹਜ਼ਾਰ ਉੱਥੋਂ ਵੀ ਲੈ ਸਕਦਾ ਉਹ ਇੱਕ ਮਹੀਨੇ ਦਾ। ਤਾਂ ਉਹ 6 ਮਹੀਨਿਆਂ ਦੀ ਲਾ ਲਓ ਹਿਸਾਬ ਵੀ ਅਗਰ ਉਹ ਵਿੱਚ ਲਾ ਦਈਏ ਤੇ ਬੱਚਤ ਆਪਣੀ ਕਿੰਨੀ ਰਹਿ ਜਾਣੀ। ਜੇ ਤੁਹਾਨੂੰ ਲੱਗਦਾ ਕਿਤੇ ਕੁਛ ਮੈਂ ਘੱਟ ਵੱਧ ਲਿਖ ਦਿੱਤਾ, ਤੇ ਇਹ ਯਾਨੀ ਕਿ ਤੁਸੀਂ ਸਹੀ ਕਰ ਸਕਦੇ ਹੋ, ਕਮੈਂਟ ਦੇ ਵਿੱਚ ਦੱਸ ਦਿਓ ਭਾਈ, ਕੋਈ ਰੇਟ ਘੱਟ ਵੱਧ ਲੱਗ ਗਿਆ ਹੋਏ, ਹਿਸਾਬ ਕਿਤਾਬ 'ਚ ਗੜਬੜ ਹੋ ਗਈ ਹੋਵੇ। ਵੈਸੇ ਮੈਂ ਕੋਸ਼ਿਸ਼ ਕੀਤੀ ਹੈ ਠੀਕ ਕਰਨ ਦੀ। ਹੁਣ ਇਹਦੇ ਵਿੱਚ ਇੱਕ ਖੇਡ ਕੀ ਬਣ ਸਕਦੀ ਹੈ ਕਿ ਜੇਕਰ ਕਣਕ ਝੋਨੇ ਦੀ ਜਗ੍ਹਾ ਅਗਰ ਇੱਕ ਫਸਲ ਹੋਰ ਵਿੱਚ ਆ ਜੇ, ਜਾਂ ਝੋਨੇ ਦੇ ਨਾਲ ਕਣਕ ਨਾ ਕਰਕੇ ਕੋਈ ਮਟਰ ਆਲੂ ਪਲੱਸ ਮੱਕੀ ਕਰ ਲੇ, ਔਰ ਮੱਕੀ ਪਕਾਵੀਂ ਕਹਿੰਦੇ ਇਸ ਵਾਰੀ ਵਧੀਆ ਵਿਕ ਗਈ ਭਾਈ। ਜਿਹੜੇ ਬੰਦੇ ਕੋਲ ਟਰੈਕਟਰ ਸੰਦ ਭਾਂਡੇ ਸਾਰੇ ਚੰਗੇ ਹੈਗੇ ਤੇ ਲੇਬਰ ਹੈਗੀ ਚੰਗੀ, ਉਹ ਤਿੰਨ ਫਸਲਾਂ ਕੱਢ ਸਕਦਾ ਭਾਈ। ਉਹਦੀ ਫਿਰ ਆਮਦਨ 12 ਵਾਲੀ 18, 20, 22 ਤੱਕ ਵੀ ਜਾ ਸਕਦੀ ਹੈ ਇੱਕ ਏਕੜ ਚੋਂ। ਤਾਂ ਇਹ ਦੇਖ ਲਓ ਹੁਣ ਭਾਈ, ਠੇਕੇ ਤੇ ਜ਼ਮੀਨ ਲੈ ਕੇ 75,000 ਠੇਕਾ ਦੇ ਕੇ ਤੁਹਾਨੂੰ ਕਿੰਨਾ ਕੁ ਬਚਦਾ। ਜੇਕਰ ਕਿਸੇ ਨੇ ਭਾਈ 5 ਕਿੱਲੇ ਵੀ ਮੰਨ ਕੇ ਚਲੋ ਠੇਕੇ ਤੇ ਲਏ ਨੇ, ਤਾਂ ਇਹ ਹਿਸਾਬ ਨਾਲ ਉਹਦੀ 60-62 ਹਜ਼ਾਰ ਰੁਪਏ ਇੱਕ ਸਾਲ ਬਾਅਦ ਉਹਦੀ ਬੱਚਤ ਹੈ, ਬਾਕੀ ਸਾਰੇ ਖਰਚੇ ਕੱਢ ਕੇ। ਤੁਸੀਂ ਵੇਖ ਲਓ ਵੀ ਹੁਣ ਇਹ ਕਿੰਨੀ ਕੁ ਬੱਚਤ ਹੈ ਤੇ ਠੇਕੇ ਸਾਡੇ ਜਾ ਕਿੱਧਰ ਰਹੇ ਨੇ। ਇਹ ਠੇਕੇ ਵੱਧਦੇ ਨੇ ਉਹਨਾਂ ਕਰਕੇ ਜਿਹੜੇ ਭਾਈ ਤਿੰਨ ਤਿੰਨ ਫਸਲਾਂ ਕੱਢਦੇ ਨੇ, ਵੀ ਆਲੂ ਇੰਨੇ ਦੇ ਹੋ ਗਏ, ਮਟਰ ਇੰਨੇ ਦੇ ਹੋ ਗਏ, ਚੱਕ ਕੇ ਇਸ ਵਾਰੀ ਤੂੰ 75 ਲੈ ਲੈ। ਪਰ ਜਿਹੜਾ 60, 70, 75% ਜਿਹੜੇ ਪੰਜਾਬ ਦੇ ਫਾਰਮਰ ਨੇ, 80% ਮੈਂ ਕਹੂੰਗਾ, ਉਹ ਕਣਕ ਝੋਨਾ ਹੀ ਭਾਈ ਲਾਉਂਦੇ ਨੇ, ਸਬਜ਼ੀਆਂ ਵਾਲੇ ਘੱਟ ਨੇ ਇਹਦੇ 'ਚ। ਇਸ ਕਰਕੇ ਮੈਂ ਨਹੀਂ ਕਹਿੰਦਾ ਕਿ ਜਿਹੜਾ ਬੰਦਾ ਠੇਕੇ ਤੇ ਜ਼ਮੀਨ ਦੇ ਰਿਹਾ ਉਹ ਘੱਟ ਦੇਵੇ ਭਾਈ, 45 ਨੂੰ ਕਰ ਦੇ ਜਾਂ 50 ਨੂੰ ਕਰ ਦੇ। ਜੋ ਸਹੀ ਰੇਟ ਜਿਹੜਾ ਸਾਨੂੰ ਇਹ 2275 ਤੇ 2203 ਰੁਪਏ ਜਿਹੜਾ ਇਹਦਾ ਮਿਲ ਰਿਹਾ ਰੇਟ, ਇਹ ਰੇਟ ਜਿਹੜਾ ਹੈ, ਇਹ ਅਗਰ ਇਸ ਰੇਟ ਦੇ ਮੁਤਾਬਕ ਤਾਂ ਮੈਨੂੰ ਲੱਗਦਾ ਹੈ ਕਿ 65,000 ਰੁਪਏ ਠੇਕਾ ਮੈਕਸੀਮਮ ਹੈ। ਅਗਰ ਇਸ ਤੋਂ ਵੱਧ ਆਉਂਦੀ ਹੈ, ਜੇਕਰ ਰੇਟ 2500 ਹੋ ਜਾਂਦਾ ਤਾਂ 70 ਕਰ ਦਿਓ, ਰੇਟ 3000 ਹੋ ਜੇ 75 ਕਰ ਦਿਓ। ਮੇਰੇ ਅਕੋਰਡਿੰਗ ਅਗਰ ਇੱਕ ਕਿੱਲਾ ਠੇਕੇ ਤੇ ਲੈ ਕੇ ਤੁਹਾਨੂੰ 20-22 ਹਜ਼ਾਰ ਰੁਪਏ ਇੱਕ ਸਾਲ ਦੇ ਬਚਦੇ ਨੇ, ਤਾਂ ਮੈਂ ਕਹਾਂਗਾ ਕਿ ਅਗਰ ਕੋਈ ਹੋਰ ਕੰਮ ਬੰਦਾ ਨਹੀਂ ਕਰ ਰਿਹਾ ਤਾਂ ਉਹ 10-12 ਕਿੱਲੇ ਠੇਕੇ ਤੇ ਲੈ ਰਿਹਾ, ਤਾਂ ਉਹਦਾ ਯਾਨੀ ਕਿ ਇੱਕ ਹਲਕੀ ਫੁਲਕੀ ਜਿਹੜੀ ਹੈ ਕਿ ਰੋਜੀ ਰੋਟੀ ਚੱਲ ਸਕਦੀ। ਬਾਕੀ ਬਈ ਤੁਹਾਡੇ ਆਪਣੇ ਤੌਰ ਤਰੀਕੇ ਨੇ ਇਸ ਚੀਜ਼ ਨੂੰ ਜਾਣਨ ਦੇ। ਇਹ ਮੇਰੀ ਨਿੱਕੀ ਜਿਹੀ ਕੋਸ਼ਿਸ਼ ਸੀ ਕਿ ਤੁਹਾਨੂੰ ਦੱਸਿਆ ਜਾਏ ਵੀ ਨਿੱਕੇ ਨਿੱਕੇ ਖਰਚੇ ਆਪਣੇ ਕਿਹੜੇ ਹੋ ਸਕਦੇ ਨੇ। ਐਂਟਰੀਜ਼ ਮੈਨੂੰ ਲੱਗਦਾ ਕਿ ਮੈਂ ਸਾਰੀਆਂ ਲਿਖ ਦਿੱਤੀਆਂ ਨੇ, ਔਰ ਤੁਸੀਂ ਇਹ ਜੋ ਮੈਂ ਖਰਚੇ ਲਿਖੇ ਆ, ਇਹ ਤੁਸੀਂ ਘੱਟ ਵੱਧ ਕਰਕੇ ਲਿਖ ਸਕਦੇ ਤੇ ਇਹ ਹਿਸਾਬ ਕਿਤਾਬ ਲਾਓ। ਐਵੇਂ ਆਪਾਂ ਲਾਲਿਆਂ ਤੋਂ ਪੈਸੇ ਚੱਕ ਕੇ ਵਿਆਜਾਂ ਤੇ ਠੇਕੇ ਤੇ ਜ਼ਮੀਨਾਂ ਲੈ ਕੇ ਕਰਜ਼ਾਈ ਹੋਣ ਦਾ ਕੋਈ ਮਤਲਬ ਨਹੀਂ। ਪਹਿਲਾਂ ਇਸ ਨੂੰ ਪੜ੍ਹੋ, ਜਾਣੋ, ਫਿਰ ਠੇਕੇ ਤੇ ਜ਼ਮੀਨ ਲੈਣ ਬਾਰੇ ਸੋਚੋ ਭਾਈ। ਬਚਦਾ ਕੀ ਹੈ? ਜੇ ਬੱਚਤ ਆ ਰਹੀ ਹੈ ਤੇ ਅਗਲੀ ਵਾਰੀ ਤੁਸੀਂ ਪੈਲੀ ਵਧਾ ਸਕਦੇ ਹੋ, ਨਹੀਂ ਤੇ ਬਈ ਕੋਈ ਹੋਰ ਤਰੀਕੇ ਨੇ, ਫਸਲਾਂ ਹੋਰ ਬੀਜ ਕੇ ਵੀ ਮੁਨਾਫਾ ਕਮਾਇਆ ਜਾ ਸਕਦਾ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਹੈ ਭਾਈ, ਕਮੈਂਟ ਕਰਕੇ ਦੱਸ ਦਿਓ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ, ਆਪ ਵੀ ਚੰਗੀ ਤਰ੍ਹਾਂ ਵੇਖਿਓ। ਬਹੁਤ ਬਹੁਤ ਮਿਹਰਬਾਨੀ।